ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜੋ ਕਿ ਲੋਕ ਸਭਾ ਦੀਆਂ ਚੋਣਾਂ ਨੇੜੇ ਨੇ ਤੇ ਉਸ ਤੋਂ ਪਹਿਲਾਂ ਚੋਣ ਜਾਬਤਾ ਲੱਗਣ ਵਾਲਾ ਤੇ ਉਸ ਤੋਂ ਪਹਿਲਾਂ ਹੀ ਕਈ ਸਿਆਸੀ ਗਲਿਆਰਿਆਂ ਵੱਲੋਂ ਹਲਚਲ ਛੇੜ ਦਿੱਤੀ ਜਾਂਦੀ ਵੀ ਕਿਹੜਾ ਆਗੂ ਫਲਾਣੀ ਪਾਰਟੀ ਜਾ ਰਿਹਾ, ਕਿਹੜਾ ਫਲਾਣੀ ਚ। ਹੁਣ ਨਵਜੋਤ ਸਿੰਘ ਸਿੱਧੂ ਜੋ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਤੇ ਵੱਡੇ ਚਿਹਰੇ ਵੀ ਨੇ, ਉਹਨਾਂ ਦੇ ਉੱਤੇ ਚਰਚਾ ਛਿੜ ਚੁੱਕੀ ਹੈ ਕਿ ਉਹ ਮੁੜ ਤੋਂ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਜਿਹਦੇ ਚੱਲਦੇ ਸਾਰੀ ਜਾਣਕਾਰੀ ਮੇਰੇ ਨਾਲ ਜਸਪਾਲ ਸਿੰਘ ਢਿੱਲੋਂ ਸਾਂਝੀ ਕਰਨਗੇ। ਜੀ ਢਿੱਲੋਂ ਸਾਹਿਬ।
ਦੇਖੋ, ਇਹ ਅਟਕਲਾਂ ਦਾ ਬਾਜ਼ਾਰ ਬੜੇ ਚਿਰ ਤੋਂ ਚੱਲ ਰਿਹਾ ਹੈ। ਕਈ ਸੱਚਾਈ ਹੁੰਦੀ ਹੈ, ਕਈ ਲੰਗੋਟਾ ਡਾਕ ਹੀ ਛੱਡੀ ਜਾਂਦੇ ਹੈ। ਇਹ ਲੰਗੋਟਾ ਡਾਕ ਕਦ ਕਿਸੇ ਬਾਰੇ ਵੀ ਛੱਡ ਦਿਓ, ਕੋਈ ਸਪਸ਼ਟੀਕਰਨ ਤਾਂ ਅਗਲੇ ਨੂੰ ਦੇਣਾ ਕਿ ਉਹਨੇ ਜਾਣਾ ਕਿ ਨਹੀਂ ਜਾਣਾ।
ਜੀ
ਪਿਛਲੇ ਦਿਨਾਂ ਤੋਂ ਇਹ ਆਮ ਚਰਚਾ ਨੇ, ਸਿੱਧੂ ਸਾਹਿਬ ਮੁੜ ਆਪਣੀ ਮਾਂ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ, ਹੋ ਸਕਦੇ ਨੇ ਕਿ ਨਹੀਂ ਹੋ ਸਕਦੇ, ਸਾਨੂੰ ਨਹੀਂ ਪਤਾ। ਇਹਦੇ ਵਿੱਚ ਪਤਾ ਲੱਗਿਆ ਕਿ ਭਾਜਪਾ ਦਾ ਇੱਕ ਆਗੂ ਆ ਸੋਮਦੇਵ ਸ਼ਰਮਾ, ਉਹ ਕਹਿੰਦਾ ਜੀ ਸਿੱਧੂ ਸਾਹਿਬ ਆਪਣੀ ਪੁਰਾਣੀ ਪਾਰਟੀ 'ਚ ਆ ਸਕਦੇ ਨੇ। ਦੇਖੋ, ਸਿਆਸਤ ਦੇ ਵਿੱਚ ਕੁਝ ਨਹੀਂ ਪਤਾ ਹੁੰਦਾ ਕਿਹਨੇ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਅਟਕਲਾਂ ਛੱਡਣ ਦਾ ਕੀ ਹਰਜ ਹੈਗਾ,
ਜੀ
ਛੱਡ ਦਿਓ। ਸੋਮਦੇਵ ਸ਼ਰਮਾ ਦੇ ਮੁਤਾਬਕ ਉਹ ਕਹਿੰਦੇ ਕਿ ਸਿੱਧੂ ਸਾਹਿਬ ਜੇ ਅੰਮ੍ਰਿਤਸਰ ਤੋਂ ਉਮੀਦਵਾਰ ਬਣਦੇ ਨੇ ਤਾਂ ਉਹ ਜੇਤੂ ਹੋਣਗੇ। ਪਹਿਲਾਂ ਵੀ ਤਾਂ ਤਿੰਨ ਵਾਰ ਅੰਮ੍ਰਿਤਸਰ ਤੋਂ ਹੀ ਜਿੱਤੇ ਹੈ, ਫਿਰ ਉਹ ਵਿਧਾਨ ਸਭਾ ਜਿੱਤ ਕੇ ਮੰਤਰੀ ਵੀ ਬਣੇ ਨੇ। ਉਹਨਾਂ ਨੇ ਉੱਥੋਂ ਛੱਡਿਆ, ਕਾਂਗਰਸ ਪਾਰਟੀ ਦੇ ਵਿੱਚ ਆਏ। ਪਿਛਲੇ ਦਿਨਾਂ ਦੇ ਵਿੱਚ ਜਿਹੜਿਆਂ ਨੇ ਇਹੋ ਜਿਹੀਆਂ ਅਟਕਲਾਂ ਛੱਡੀਆਂ, ਨਵਜੋਤ ਸਿੰਘ ਸਿੱਧੂ ਨੇ ਪੱਤਰਕਾਰਾਂ ਦੇ ਸਾਹਮਣੇ ਬਹੁਤ ਜਵਾਬ ਦਿੱਤੇ, ਸਥਿਤੀ ਨੂੰ ਸਾਫ਼ ਕਰਨ ਦਾ ਯਤਨ ਕੀਤਾ ਕਿ ਭਾਈ ਸਾਹਿਬ ਮੈਂ ਕਿਧਰੇ ਨਹੀਂ ਜਾ ਰਿਹਾ, ਮੈਂ ਇੱਥੇ ਹੀ ਹਾਂ, ਮੈਂ ਵੱਡਾ ਸਿਪਾਹੀ ਹਾਂ ਕਾਂਗਰਸ ਪਾਰਟੀ ਦਾ ਇਸ ਵੇਲੇ ਤੇ ਮੈਂ ਕਾਂਗਰਸ ਪਾਰਟੀ ਲਈ ਕੰਮ ਕਰਾਂਗਾ। ਇੰਨੀ ਗੱਲ ਤਾਂ ਸਿੱਧੂ ਸਾਹਿਬ ਨੂੰ ਵੀ ਗਿਆਨ ਹੈ ਕਿ ਜਿਹੜਾ ਬੰਦਾ ਉਧਰ ਚੱਲ ਜੇ ਉਧਰ ਚੱਲ ਜੇ ਤੇ ਬਾਅਦ ਦੇ ਵਿੱਚ ਤਾਂ ਇਹੀ ਹੁੰਦਾ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਨਾ ਖੁਦਾ ਹੀ ਮਿਲਾ ਨਾ ਵਸਾਲੇ ਸਨਮ।
ਜੀ।
ਸੋ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਪ੍ਰਧਾਨ ਰਹੇ ਨੇ, ਵੱਡੇ ਆਗੂ ਨੇ। ਉਹਨਾਂ ਨੇ ਭਵਿੱਖ ਦੇ ਵਿੱਚ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਪਤਾ ਨਹੀਂ। ਇਹ ਸੋਮਦੇਵ ਸ਼ਰਮਾ ਸਿੱਧੂ ਸਾਹਿਬ ਨੇ ਨਿਯੁਕਤ ਕੀਤਾ ਕਿ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਮੇਰੀ ਭਵਿੱਖਬਾਣੀ ਕਰ ਦਿਓ।
ਇਹਦੇ ਸਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਿਸੇ ਅਧਿਕਾਰਤ ਵਿਅਕਤੀ ਦਾ ਕੋਈ ਬਿਆਨ ਨਹੀਂ, ਸਿੱਧੂ ਸਾਹਿਬ ਦਾ ਕੋਈ ਬਿਆਨ ਨਹੀਂ, ਲੇਕਿਨ ਸੋਮਦੇਵ ਸ਼ਰਮਾ ਨੂੰ ਕਿਹਨੇ ਨਿਰਧਾਰਤ ਕੀਤਾ ਕੁਝ ਨਹੀਂ ਕਹਿ ਸਕਦੇ। ਅਟਕਲਾਂ ਦਾ ਬਾਜ਼ਾਰ ਲਾਇਆ ਜਾ ਰਿਹਾ ਹੈ। ਜੇ ਤਾਂ ਕੋਈ ਕੱਲ੍ਹ ਗੱਲ ਨਿਕਲ ਆਈ ਤਾਂ ਸੋਮਦੇਵ ਸ਼ਰਮਾ ਜੀ ਦੀ ਬੱਲੇ ਬੱਲੇ ਕਿ ਦੇਖੋ ਜੀ ਇਹਨਾਂ ਨੇ ਤਾਂ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀ ਤੇ ਜੇ ਨਾ ਆਇਆ ਤੇ ਫਿਰ ਥੱਲੇ ਥੱਲੇ ਤਾਂ ਹੈਗੀ ਹੈ ਸੋ ਇਸ ਤਰ੍ਹਾਂ ਦੀਆਂ ਅਟਕਲਾਂ ਉਦੋਂ ਤੱਕ ਮੰਨੀਆਂ ਨਹੀਂ ਜਾ ਸਕਦੀਆਂ ਜਦੋਂ ਤੱਕ ਜਾਂ ਤਾਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਪੰਜਾਬ ਵਾਲੇ ਸੁਨੀਲ ਜਾਖੜ ਸਾਹਿਬ, ਜੇਪੀ ਨੱਡਾ ਕੌਮੀ ਪ੍ਰਧਾਨ ਤੇ ਜਾਂ ਖੁਦ ਨਵਜੋਤ ਸਿੰਘ ਸਿੱਧੂ ਇਹਦੇ ਬਾਰੇ ਕੋਈ ਗੱਲ ਨਾ ਕਰ ਲੈਣ, ਉਦੋਂ ਤੱਕ ਮੇਰਾ ਖਿਆਲ ਹੈ ਕਿ ਇਹ ਅਟਕਲਾਂ ਹੀ ਨੇ, ਅਟਕਲਾਂ ਹੀ ਰਹਿ ਸਕਦੇ।
ਜੀ, ਜੀ।
ਉਹ ਸਿੱਧੂ ਕਾਂਗਰਸੀ ਸੀ, ਸਿੱਧੂ ਕਾਂਗਰਸੀ ਹੈ ਤੇ ਸਿੱਧੂ ਕਾਂਗਰਸੀ ਮਰੂਗਾ।
ਸੋ ਖਬਰ ਦੀ ਅਪਡੇਟ ਦੇ ਵਿੱਚ ਨੇ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।